ਖਬਰ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਠ ਅਤੇ ਨੌਂ ਫਰਵਰੀ ਨੂੰ ਸਮੂਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਨੂੰ ਕਿਸਾਨੀ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ, ਜਿਸ ਦੇ ਤਹਿਤ ਬਠਿੰਡਾ ਵਿਖੇ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਕਿਸਾਨ ਪਹੁੰਚੇ, ਜਿਨ੍ਹਾਂ ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਬੀਬਾ Harsimrat Kaur Badal ਦੇ ਨਾਂ ਤੇ ਮੰਗ ਪੱਤਰ ਸੌਂਪਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਜੋ ਕਿਸਾਨੀ ਸੰਘਰਸ਼ ਸਮੇਂ ਕੇਂਦਰ ਸਰਕਾਰ ਤੋਂ ਕਿਸਾਨੀ ਮੰਗਾਂ ਮਨਵਾਈਆਂ ਸਨ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਠ ਅਤੇ ਨੌਂ ਫਰਵਰੀ ਨੂੰ ਪੂਰੇ ਦੇਸ਼ ਭਰ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਨੂੰ ਮੰਗ ਪੱਤਰ ਸੌਂਪੇ ਜਾ ਰਹੇ ਹਨ, ਭਾਵੇਂ ਉਹ ਸੱਤਾਧਾਰੀ ਪਾਰਟੀ ਦਾ ਹੋਵੇ ਭਾਵੇਂ ਵਿਰੋਧੀ ਪਾਰਟੀ ਦਾ। ਕਿਸਾਨ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹ ਮੰਨੀਆਂ ਹੋਈਆਂ ਮੰਗਾਂ ਤੁਰੰਤ ਲਾਗੂ ਕਰਵਾਉਣ ਦੇ ਲਈ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਜਾਵੇ। ਬਠਿੰਡਾ ਤੋਂ ਨਾਇਬ ਸਿੰਘ ਸਿੱਧੂ ਦੀ ਰਿਪੋਰਟ, Ajit WebTV.
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ Punjab. ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਅੱਠ ਤੇ ਨੌਂ ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਕਿਸਾਨੀ ਮੰਗਾਂ, ਜਿਨ੍ਹਾਂ ਦੇ ਉੱਪਰ ਦੋ ਹਜ਼ਾਰ ਵੀਹ ਚ ਕੇਂਦਰ ਸਰਕਾਰ ਨਾਲ ਸਮਝੌਤਾ ਹੋਇਆ ਸੀ ਤੇ ਸਰਕਾਰ ਲਾਗੂ ਨਹੀਂ ਕਰ ਰਹੀ, ਉਸ ਦੇ ਸਬੰਧ ਦੇ ਵਿੱਚ ਮੈਂਬਰ ਪਾਰਲੀਮੈਂਟਾਂ ਨੂੰ ਅਸੀਂ ਮੰਗ ਪੱਤਰ ਹੈ ਜਿਹੜੇ ਉਹ ਦੇਣ ਜਾ ਰਹੇ ਹਾਂ, ਤਾਂ ਕਿ ਭਾਵੇਂ ਉਹ ਵਿਰੋਧੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਹੈ, ਭਾਵੇਂ ਸਰਕਾਰ ਦੇ ਵਿੱਚ ਬੈਠਾ ਹੋਇਆ ਹੈ, ਉਹ ਸਾਡੀਆਂ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਉਠਾਉਣ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਹੈ ਜਿਹੜਾ ਉਹ ਪੂਰਾ ਕੀਤਾ ਜਾਵੇ।
ਮੈਂ ਗੁਰਦੀਪ ਸਿੰਘ, ਬੀਕੇਯੂ ਡਕੌਂਦਾ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅ, ਅੱਜ ਅਸੀਂ ਮਤਲਬ ਸਮੁੱਚੇ ਭਾਰਤ ਪੱਧਰ ਤੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਖੇਤੀ ਮਾਰਕੀਟ ਅਮ, ਖਰੜਾ ਲੈ ਕੇ ਆਂਦਾ, ਅ, ਅੱਜ ਸਾਰੇ ਐਮਪੀਆਂ ਨੂੰ ਅਸੀਂ ਮੰਗ ਪੱਤਰ ਦੇਣੇ ਆ ਕਿ ਉਹ ਖਰੜੇ ਨੂੰ ਰੱਦ ਕੀਤਾ ਜਾਵੇ, ਔਰ ਕਿਉਂਕਿ ਉਹ ਖਰੜਾ ਜਿਹੜਾ ਮੰਡੀਆਂ ਨੂੰ ਤੋੜਦਾ ਔਰ ਜਿਹੜੀਆਂ ਜਿੰਸਾਂ ਨੂੰ ਸਟੋਰ ਕਰਨ ਵਾਸਤੇ ਅ, ਨੀਤੀ ਲੈ ਕੇ ਆ ਔਰ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹ ਕਰਨ ਵਾਲਾ, ਜਿਹਦੇ ਨਾਲ ਮਤਲਬ ਕਿਸਾਨਾਂ ਦੀਆਂ ਵੱਡੀ ਪੱਧਰ ਤੇ ਜ਼ਮੀਨਾਂ ਤੇ ਉਹਨਾਂ ਨੇ ਕਬਜ਼ਾ ਕਰਨਾ ਇਸ ਨੀਤੀ ਦੇ ਤਹਿਤ। ਤਾਂ ਇਸ ਕਰਕੇ ਜਿਹੜੇ ਵਿਰੋਧੀ ਧਿਰਾਂ ਦੇ ਐਮਪੀ ਵੀ ਆ, ਉਹਨਾਂ ਨੂੰ ਵੀ ਕਿ ਉਹ ਲੋਕ ਸਭਾ ਦੇ ਵਿੱਚ ਸਾਡਾ ਇਹ ਜਿਹੜਾ ਖਰੜੇ ਬਾਰੇ ਗੱਲ ਰੱਖਣ ਤੇ ਇਹਨੂੰ ਰੱਦ ਕਰਾਉਣ ਵਾਸਤੇ ਉੱਥੇ ਆਪਦੀ ਆਵਾਜ਼ ਬੁਲੰਦ ਕਰਨ। ਤੇ ਅਸੀਂ ਸਮਝਦੇ ਹਾਂ ਕਿ ਇਸ ਨੀਤੀ ਦਾ ਪਹਿਲਾਂ ਵੀ ਤਿੰਨ ਕਾਨੂੰਨ ਜਦੋਂ ਲਿਆਂਦੇ ਸੀ, ਉਦੋਂ ਵੀ ਅਸੀਂ ਰੱਦ ਕਰਾਇਆ ਲੋਕਾਂ ਨੇ ਸਮੁੱਚੀ ਲਕਾਈ ਨੇ ਲੜ ਕੇ, ਤੇ ਅੱਜ ਉਹ ਚੋਰ ਮੋਰੀਆਂ ਨਾਲ ਹੀ ਖਰੜਾ ਲੈ ਕੇ ਆਂਦਾ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਉਹਦੀ ਰੋਸ਼ਨੀ 'ਚ ਆ ਭਾਰਤਮਾਲਾ ਵਰਗੀਆਂ ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ। ਤੇ ਆ ਬਜਟ ਦੇ ਵਿੱਚ ਵੀ ਸਾਫ਼ ਹੋ ਗਿਆ ਕਿ ਨਾ ਮਜ਼ਦੂਰਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕੋਈ ਪੈਸਾ ਨਹੀਂ ਰੱਖਿਆ, ਸਗੋਂ ਜਿਹੜੀਆਂ ਸਬਸਿਡੀਆਂ ਸੀ ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨਥਾਣਾ।
ਜੋ ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਇੱਕ Punjab ਸਰਕਾਰ ਨੂੰ ਖਰੜਾ ਭੇਜਿਆ ਸੈਂਟਰ ਸਰਕਾਰ ਨੇ, ਜਿਹੜੇ ਅਸੀਂ ਕਾਲੇ ਤਿੰਨ ਕਾਨੂੰਨ ਰੱਦ ਕਰਾ ਕੇ ਲਿਆਏ ਸੀ, ਉਹਦੀ ਜਿਲਦ ਲਾਹੀ ਹੈ, ਕਾਪੀ ਉਹੀ ਹੈ। ਉਸ ਕਰਕੇ ਅਸੀਂ ਸਮੁੱਚੇ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ ਉਹ ਜਿਹੜਾ ਖਰੜਾ ਹੈ ਉਹ ਰੱਦ ਕਰਾਉਣ ਦੀ ਖਾਤਰ ਵੀ ਮਤਲਬ ਮੰਗ ਪੱਤਰ ਦੇਣੇ ਆ, ਕਿਉਂਕਿ ਇਹ ਜਿਹੜਾ ਖਰੜਾ ਹੈ ਇਹ ਮਤਲਬ ਮੰਡੀਆਂ ਦਾ ਨੁਕਸਾਨ ਹੋਣਾ, ਇਹਦੇ ਵਿੱਚ ਮਜ਼ਦੂਰਾਂ ਦਾ ਵੱਡਾ ਨੁਕਸਾਨ ਹੋਣਾ, ਜਿਹੜੀ ਲੇਬਰ ਹੈ ਲੇਬਰ ਦਾ ਵੱਡਾ ਨੁਕਸਾਨ ਹੋਣਾ ਤੇ ਸਾਡੀ ਜਿਹੜੀ ਮਤਲਬ ਪੁੱਤਾਂ ਨੂੰ ਪਾਲੀ ਹੋਈ ਫਸਲ ਨੂੰ ਠੇਡੇ ਵੱਜਣੇ ਆ। ਇਸ ਕਰਕੇ ਅਸੀਂ ਮਤਲਬ ਮੰਗ ਪੱਤਰ ਸਾਰੇ ਜਿੰਨੇ ਐਮਪੀ ਹੈ, ਜਿੰਨੇ ਵੀ ਇਹਨਾਂ ਦੇ ਮੰਤਰੀ ਉਹਨਾਂ ਨੂੰ ਦੇਣਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਉਹਨੂੰ ਲਾਗੂ ਕਰਾਂਗੇ।
ਸੁਖਵਿੰਦਰ ਸਿੰਘ ਧਾਲੀਵਾਲ, ਜਮਹੂਰੀ ਕਿਸਾਨ ਸਭਾ ਸਟੇਟ ਕਮੇਟੀ ਮੈਂਬਰ Punjab. ਅੱਜ ਅਸੀਂ ਸਮੁੱਚੇ Punjab ਦੇ ਵਿੱਚ ਮੋਰਚੇ ਵੱਲੋਂ ਮੰਗ ਪੱਤਰ ਦੇ ਰਹੇ ਹਾਂ। ਜੋ ਸਾਡੀਆਂ ਤੇਰਾਂ ਮੰਗਾਂ ਸੀ, ਮੋਦੀ ਨੇ ਮੰਨੀਆਂ ਹੋਈਆਂ ਸੀ, ਮੋਰਚਾ ਉਠਾਇਆ ਸੀ, ਲਿਖਤੀ ਸਮਝੌਤਾ ਹੋਇਆ ਸੀ, ਉਹ ਸਰਕਾਰ ਨੇ ਲਾਗੂ ਨਹੀਂ ਕੀਤਾ। ਉਹਦੇ ਤਹਿਤ ਰੋਸ ਪ੍ਰਗਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਮੋਰਚੇ ਦਾ ਪ੍ਰੋਗਰਾਮ ਆ, ਚੰਡੀਗੜ੍ਹ ਪੱਕਾ ਮੋਰਚਾ ਪੰਜ ਮਾਰਚ ਤੋਂ ਚੱਲ ਰਿਹਾ, ਉਹਦੇ ਦਾ ਪ੍ਰੋਗਰਾਮ ਦੀ ਤਿਆਰੀ ਕਰਾਂਗੇ ਅਸੀਂ। ਜੋ ਮੋਰਚੇ ਦਾ ਪ੍ਰੋਗਰਾਮ ਹੋਊਗਾ, ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਸੰਘਰਸ਼ ਨੂੰ ਤੇਜ਼ ਕਰਾਂਗੇ ਮੋਰਚੇ ਦੀ ਅਗਵਾਈ 'ਚ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ। ਅੱਜ ਜੋ ਪੂਰੇ ਹਿੰਦੁਸਤਾਨ ਦੇ ਅੰਦਰ ਮੰਗ ਪੱਤਰ ਦਿੱਤੇ ਜਾ ਰਹੇ ਐਮਪੀਆਂ ਨੂੰ, ਕਿਉਂਕਿ ਉਹਨਾਂ ਨੇ ਜੋ ਖਰੜਾ ਲੈ ਕੇ ਆਂਦਾ ਮੰਡੀਕਰਨ ਨੂੰ ਤੋੜਨ ਦਾ ਤੇ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਦਾ, ਉਸ ਖਰੜੇ ਦੇ ਨਾਲ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਣਾ ਉੱਥੇ ਮਜ਼ਦੂਰਾਂ ਦਾ ਵੀ ਹੋਣਾ। ਉੱਥੇ ਵੰਡ ਪ੍ਰਣਾਲੀ ਹੈ ਜਿਹੜੀ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ, ਜਦੋਂ ਸਰਕਾਰੀ ਖਰੀਦ ਨਾ ਰਹੀ ਤਾਂ ਡੀਪੂਆਂ ਤੇ ਜਿਹੜਾ ਮਜ਼ਦੂਰਾਂ ਨੂੰ ਰਾਸ਼ਨ ਵਗੈਰਾ ਮਿਲਦਾ ਉਹਨੇ ਵੀ ਬੰਦ ਹੋਣਾ। ਇਸ ਕਰਕੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਐਮਪੀਆਂ ਨੂੰ ਮੰਗ ਪੱਤਰ ਦੇ ਕੇ ਪ੍ਰਧਾਨ ਮੰਤਰੀ ਕੋਲ ਆਵਾਜ਼ ਉਠਾਉਣਾ ਵੀ ਜਿਹੜੇ ਇਹ ਰਹਿੰਦੀਆਂ ਮੰਗਾਂ ਲਾਗੂ ਕੀਤੀਆਂ ਜਾਣ ਤੇ ਜਿਹੜੇ ਖਰੜੇ ਹੈ Punjab ਸਰਕਾਰਾਂ ਨੂੰ ਭੇਜੇ ਹੋਏ ਸੂਬਾ ਸਰਕਾਰਾਂ ਨੂੰ ਇਹ ਰੱਦ ਕੀਤੇ ਜਾਣ।
ਜਿਵੇਂ ਬਾਰਡਰ ਤੇ ਹੈਗਾ, ਦੋ ਮਹੀਨਾ ਤੋਂ ਉੱਤੇ ਹੋ ਗਏ ਡੱਲੇਵਾਲ ਮਰਨ ਵਰਤ ਤੇ ਬੈਠਾ, ਤੇ ਜਿਵੇਂ ਅੱਜ ਏਕਾ ਕੀਤਾ ਗਿਆ, ਜੇ ਉਹ ਵੀ ਏਕਾ ਕੀਤਾ ਜਾਵੇ ਤਾਂ ਇਹ ਮੰਗਾਂ ਮੰਨੀਆਂ ਨਹੀਂ ਜਾ ਸਕਦੀਆਂ।
ਗੱਲ ਠੀਕ ਹੈ ਤੁਹਾਡੀ, ਉਹਦੇ 'ਚ ਮੀਟਿੰਗਾਂ ਵਗੈਰਾ ਚੱਲ ਰਹੀਆਂ ਸੂਬਾ ਕਮੇਟੀਆਂ ਦੇ ਸਾਰੇ ਆ, ਦੇਖੋ ਸਾਡੇ ਵੱਸ ਦਾ ਰੋਗ ਨਹੀਂ ਉਹ, ਪਰ ਅਸੀਂ ਉਹਨਾਂ ਦੇ ਜਦੋਂ ਵੀ ਕਿਤੇ ਉਹ ਉਹਨਾਂ ਤੇ ਅਤਿਆਚਾਰ ਹੁੰਦਾ ਜਾਂ ਹੋਰ ਹੁੰਦਾ, ਉਹਦੇ 'ਚ ਅਸੀਂ ਐਕਸ਼ਨ ਦਿੰਦੇ ਰਹਿੰਦੇ ਹਾਂ, ਰੇਲਾਂ ਰੋਕਤੀਆਂ, ਕਦੇ ਕੁਛ ਕਰਤਾ, ਉਹਦੇ ਬਰਾਬਰ ਅਸੀਂ ਇਹ ਨਹੀਂ ਕਹਿੰਦੇ ਵੀ ਜੇ ਸਰਕਾਰ ਉਹਨਾਂ ਤੇ ਕੋਈ ਵੀ ਕਹਿੰਦਾ ਲਾਠੀ ਚਾਰਜ ਕਰਦੀ ਹੈ, ਜੋ ਵੀ ਕਰਦੀ ਹੈ, ਅਸੀਂ ਉਹਦੇ ਉਹਨਾਂ ਦੇ ਹੱਕ 'ਚ ਜੋ ਕਰਨਾ ਪਿਆ ਉਹ ਕਰਾਂਗੇ।
ਮੈਂ ਜਗਜੀਤ ਸਿੰਘ ਕੋਟਸ਼ਮੀਰ, ਬੀਕੇਯੂ ਮਾਲਵਾ ਦਾ ਸੂਬਾ ਕਮੇਟੀ ਮੈਂਬਰ ਜੀ। ਅੱਜ ਅਸੀਂ ਜੋ ਕਿ ਸੰਯੁਕਤ ਮੋਰਚੇ ਦੀ ਆਗਿਆ ਨੂੰ ਮੰਨਦੇ ਹੋਏ ਸਾਰੇ ਭਾਰਤ ਦੇ ਐਮਪੀਆਂ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ, ਜੋ ਕਿ ਖਰੜਾ ਨੀਤੀ ਮੰਡੀਕਰਨ ਦੇ ਖਿਲਾਫ ਇਹਨਾਂ ਨੇ ਲਿਆਂਦੀ ਹੈ। ਸਾਰੇ ਸੁੱਤੇ ਪਏ ਐਮਪੀਆਂ ਨੂੰ ਜਗਾਉਣ ਵਾਸਤੇ ਅਸੀਂ ਭਾਰਤ ਵਸ ਦੇ ਐਮਪੀਆਂ ਨੂੰ ਅੱਜ ਮੈਮੋਰੰਡਮ ਦੇ ਰਹੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।